Myself Doctor Isha, working as medical officer at Aam Aadmi Clinic Hayat Nagar. ਇੱਥੇ ਹਰ ਤਰ੍ਹਾਂ ਦੀ ਮੈਡੀਸਿਨਸ ਵਗੈਰਾ ਦੀ ਸਪਲਾਈ ਬਹੁਤ ਵਧੀਆ ਹੋ ਰਹੀ ਹੈ। ਪੇਸ਼ੈਂਟ ਦੀ ਸਿਹਤ 'ਚ ਕਾਫੀ ਵਾਧਾ ਹੋ ਰਿਹਾ, ਹਰ ਤਰ੍ਹਾਂ ਦੀ ਸੈਂਪਲਿੰਗ ਕੀਤੀ ਜਾ ਰਹੀ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਕਾਫੀ ਉਹਨਾਂ ਦੀ ਸਿਹਤ ਵਿੱਚ ਵਾਧਾ ਹੋ ਰਿਹਾ ਤੇ ਉਹਨਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ ਨੇ। ਤੇ ਇੱਥੇ ਹਰ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਨੇ, ਜਿਵੇਂ ਕਿ ਹਾਈਪਰਟੈਂਸ਼ਨ ਦੇ ਪੇਸ਼ੈਂਟਸ, ਡਾਇਬੀਟੀਜ਼ ਦੇ ਜਾਂ ਫਿਰ ਕੋਈ ਵੀ ਆਰਥਰਾਈਟਿਸ ਦਾ ਪੇਸ਼ੈਂਟ, ਯੂਰੀਆ, ਯੂਰਿਕ ਐਸਿਡ, ਹਰ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਆ, ਜਿਨ੍ਹਾਂ ਨੂੰ ਹਰ ਤਰ੍ਹਾਂ ਦੀ ਮੈਡੀਸਿਨਸ ਜਿਹੜੀਆਂ ਉਹ ਸਪਲਾਈ ਕੀਤੀ ਜਾਂਦੀਆਂ। ਪਹਿਲਾਂ ਪੇਸ਼ੈਂਟਸ ਨੂੰ ਗੁਰਦਾਸਪੁਰ ਤੱਕ ਜਾਣਾ ਪੈਂਦਾ ਸੀ। ਕਈ ਬਜ਼ੁਰਗ ਲੋਕ ਜਿਹੜੇ ਇੰਨਾ ਡਿਸਟੈਂਸ ਨਹੀਂ ਕਵਰ ਕਰ ਪਾਉਂਦੇ, ਉਹਨਾਂ ਲਈ ਇਹ ਥੋੜ੍ਹੇ ਡਿਸਟੈਂਸ ਵਿੱਚ ਹਰ ਤਰ੍ਹਾਂ ਦੀ ਮੈਡੀਸਿਨਸ ਦਾ ਮਿਲਣਾ ਕਾਫੀ ਵਧੀਆ ਹੈ। ਮੈਂ ਵੀ ਸਰਕਾਰ ਦਾ ਧੰਨਵਾਦ ਕਰਨਾ ਚਾਹਾਂਗੀ ਕਿ ਅਸੀਂ ਪਿੰਡ ਵਿੱਚ ਆ ਕੇ ਬਜ਼ੁਰਗਾਂ ਦੀ ਜਾਂ ਫਿਰ ਪਿੰਡ ਵਿੱਚ ਲੋਕਾਂ ਦੀ ਜਿਹੜੀ ਮਦਦ ਕਰਨ ਦਾ ਸਾਨੂੰ ਮੌਕਾ ਮਿਲਿਆ ਹੈ। ਇੱਥੇ ਹਰ ਏਜ ਦੇ ਪੇਸ਼ੈਂਟਸ ਜਿਹੜੇ ਆ, ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ ਹੈ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਪੇਸ਼ੈਂਟ ਦਾ ਟਰੀਟਮੈਂਟ ਕੀਤਾ ਜਾਂਦਾ ਹੈ ਐਂਡ ਹਰ ਤਰ੍ਹਾਂ ਦੀ ਉਹਨਾਂ ਦੇ ਅਕੋਰਡਿੰਗ ਜਿਹੜੀ ਆ ਉਹ ਮੈਡੀਸਿਨ ਵੀ ਸਪਲਾਈ ਕੀਤੀ ਜਾਂਦੀ ਹੈ। ਇੱਥੋਂ ਦੇ ਲੋਕਾਂ ਦਾ ਵਿਵਹਾਰ ਵੀ ਕਾਫੀ ਅੱਛਾ ਹੈ, ਕਾਫੀ ਵਧੀਆ ਤਰੀਕੇ ਨਾਲ ਕੋਆਪਰੇਟ ਕਰਦੇ ਆ, ਐਡਜਸਟ ਕਰਦੇ ਆ ਡਾਕਟਰ ਨਾਲ। ਇੱਥੇ ਹਰ ਤਰ੍ਹਾਂ ਦੀ ਜਿਹੜੀ ਹੈ ਉਹ ਫ੍ਰੀ ਸਰਵਿਸ ਮਿਲਦੀ ਹੈ ਪੇਸ਼ੈਂਟਸ ਨੂੰ, ਤਾਂ ਕਿ ਉਹਨਾਂ ਨੂੰ ਉਹਨਾਂ ਦੀ ਹੈਲਥ ਜਿਹੜੀ ਹੈ ਉਹ ਠੀਕ ਰਹੇ। ਬਾਕੀ ਜਿਹੜਾ ਉਹਨਾਂ ਦਾ ਡੈਥ ਰੇਟ ਜਿਹੜਾ ਵੀ ਵੱਧਦਾ ਵੈ, ਉਹ ਉਹਦੇ ਵਿੱਚ ਥੋੜ੍ਹਾ ਫੋਲ ਹੋ ਜੇ। ਅਸੀਂ Government of Punjab ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਕਾਰਨ ਸਾਨੂੰ ਇੱਥੇ ਪਿੰਡ ਵਿੱਚ ਆ ਕੇ ਲੋਕਾਂ ਦੀ ਮਦਦ ਕਰਨ ਦਾ ਜਿਹੜਾ ਹੈ ਮੌਕਾ ਮਿਲਦਾ ਹੈ, ਬਜ਼ੁਰਗ ਲੋਕਾਂ ਦੇ ਮਦਦ ਕਰਨ ਦਾ ਮੌਕਾ ਮਿਲਦਾ ਹੈ।